ਜਿਹੜੇ ਪੰਜਾਬ ਤੋਂ ਚੁਣ ਕੇ ਗਏ ਆ ਚੁਣ ਕੇ ਨਹੀਂ ਕਹ ਲੋ ਵੀ ਇੱਥੋਂ ਦਾ ਲੋਕਾਂ ਨੇ ਨਹੀਂ ਚੁਣੇ ਪਰ ਦੂਜੇ ਪਾਸੇੋਂ ਜਿਨ੍ਹਾਂ ਨੂੰ ਮੰਤਰੀ ਬਣਾਇਆ ਗਿਆ ਹੈਗਾ ਰਵਨੀਤ ਸਿੰਘ ਬਿੱਟੂ ਜਿਹੜੇ ਸਟੇਟ ਮਿਨਿਸਟਰ ਨੇ ਰੇਲਵੇਜ਼ ਦੇ ਉਹਨਾਂ ਦੀਆਂ ਦੋ ਸਟੇਟਮੈਂਟ ਦੋ ਬਿਆਨ ਜਿਹੜੇ ਆਏ ਪਹਿਲਾ ਇੱਕ ਆਉਂਦਾ ਕਿ ਜੀ ਮੈਂ ਚੰਡੀਗੜ੍ਹ ਰਾਜਪੁਰਾ ਜਿਹੜਾ ਰੇਲਵੇ ਲਿੰਕ ਹੈ ਉਹਦੇ ਲਈ ਮੈਂ ਜਿਹੜਾ ਜ਼ੋਰ ਲਗਾਊਂਗਾ ਉਹਨੂੰ ਕੰਪਲੀਟ ਕਰਵਾਊਂਗਾ ਤੇ ਉਸ ਤੋਂ ਬਾਅਦ ਦੂਜਾ ਬਿਆਨ ਆਉਂਦਾ ਮੈਂ ਤਰੀਕਾ ਵੀ ਤੁਹਾਨੂੰ ਪ੍ਰੈਸ ਨੋਟ ਤੇ ਲਿਖ ਕੇ ਭੇਜ ਦੂੰਗਾ ਕਿ ਜੀ ਜਿਹੜੇ ਕਿਸਾਨ ਨੇ ਉਹ ਜ਼ਮੀਨ ਨਹੀਂ ਦੇ ਰਹੇ ਤੇ ਸਰਕਾਰ ਸਾਨੂੰ ਜ਼ਮੀਨ ਜਿਹੜੀ ਮਹਈਆ ਨਹੀਂ ਕਰਵਾ ਰਹੀ ਜਿਹਦੇ ਕਰਕੇ ਜਿਹੜਾ ਰੇਲਵੇ ਪ੍ਰੋਜੈਕਟ ਜਿਹੜਾ ਉਹ ਕਾਲ ਆਫ ਕਰ ਦਿੱਤਾ ਗਿਆ ਉਹ ਪੂਰਾ ਨਹੀਂ ਹੋ ਰਿਹਾ ਤੇ ਤੁਸੀਂ ਹੈਰਾਨ ਹੋਵੋਗੇ ਜਦੋਂ ਮੈਂ ਰਿਟਰਨ ਸਵਾਲ ਲਾਇਆ ਉਹ ਮੈਂ ਲਾਇਆ ਸੀ ਸਟਾਰਟ ਪਰ ਉਹਨੂੰ ਅਨਸਟਾਰਟ ਕਰ ਦਿੱਤਾ ਮੇਰਾ ਲੋਕ ਸਭਾ ਦੇ ਵਿੱਚ ਅੰਦਰ ਜਵਾਬ ਨਹੀਂ ਦਿੱਤਾ ਮੈਂ ਰਿਟਰਨ ਜਵਾਬ ਲੇ ਕੇ ਭੇਜ ਦਿੱਤਾ ਉਹਦੇ 'ਚ ਮੰਤਰੀ ਸਾਹਿਬ ਨੇ ਜਵਾਬ ਦਿੱਤਾ ਕਿ ਜੀ ਅਸੀਂ ਫ੍ਰੀ ਆਫ ਕਾਸਟ ਕਿਆ ਸੀ ਪੰਜਾਬ ਦੀ ਸਰਕਾਰ ਨੂੰ ਕਿ ਸਾਨੂੰ ਕਿਸਾਨਾਂ ਨੂੰ ਜ਼ਮੀਨ ਦਵਾਈ ਜਾਵੇ ਫ੍ਰੀ ਆਫ ਕਾਸਟ ਤੁਸੀਂ ਮੈਨੂੰ ਦੱਸੋ ਵੀ ਇੱਥੇ ਰਾਜਪੁਰੇ ਤੋਂ ਮਹਾਲੀ ਤੱਕ ਕਰੋੜਾਂ ਦੀ ਅਰਬਾਂ ਦੀ ਉੱਥੇ ਜ਼ਮੀਨ ਹੈ ਕਿਹੜਾ ਕਿਸਾਨ ਕਿਹੜਾ ਵਿਅਕਤੀ ਕਿ ਫ੍ਰੀ ਆਫ ਕਾਸਟ ਜ਼ਮੀਨ ਦੇਊਗਾ ਇਹਦਾ ਮਤਲਬ ਤੁਸੀਂ ਨਾ ਲੈਣ ਵਾਲਾ ਤੇ ਨਾ ਕੰਮ ਕਰਨ ਵਾਲਾ ਜਿਹੜਾ ਪ੍ਰਪੋਜ਼ਲ ਹੈ ਉਹ ਦਿੱਤਾ ਜੋ ਰਵਨੀਤ ਸਿੰਘ ਬਿੱਟੂ ਜੀ ਲੋਕਾਂ ਨੂੰ ਗਮਰਾਹ ਕਰ ਰਹੇ ਆ ਸਟੇਟ ਮਿਨਿਸਟਰ ਨੇ ਕੀ ਉਹ ਜਵਾਬ ਦੇਣਾ ਕੀ ਉਹਨਾਂ ਦੇ ਜਿਹੜੇ キャबिनेट मिनिस्टर ਨੇ ਰੇਲਵੇ ਦੇ ਉਹਨਾਂ ਨੇ ਰਿਟਨ ਜਵਾਬ ਦਿੱਤਾ ਕਿ ਜੀ ਫ੍ਰੀ ਆਫ ਕਾਸਟ ਅਸੀਂ ਜ਼ਮੀਨ ਜਿਹੜੀ ਆ ਲੈਣਾ ਚਾਹੁੰਦੇ ਆ ਪਰ ਕਿਸਾਨ ਨੇ ਜਿਹੜੇ ਉਹ ਮਨਾ ਕਰ ਰਿਹਾ ਕੀ ਹੁਣ ਦੱਸਣ ਕਿ ਜਿਹੜੇ ਬਿੱਟੂ ਸਾਹਿਬ ਕਹਿੰਦੇ ਸੀ ਕਿ ਜੀ ਅਸੀਂ ਪ੍ਰੋਜੈਕਟ ਪੂਰਾ ਕਰਵਾਵਾਂਗੇ ਕੀ ਜੀ ਫ੍ਰੀ ਆਫ ਕਾਸਟ ਜ਼ਮੀਨ ਲੈਣ ਦੇ ਜਿਹੜਾ ਜਵਾਬ ਹੈ ਉਹਦੇ ਤੋਂ ਕਿਸੇ ਤਰ੍ਹਾਂ ਦੀ ਮਨਸ਼ਾ ਲੱਗਦੀ ਹੈ ਵੀ ਉਹ ਪ੍ਰੋਜੈਕਟ ਆ ਜਿਹੜਾ ਪੂਰਾ ਕਰਨਾ ਚਾਹੁੰਦੇ ਆ ਸੋ ਇਹ ਸਿਰਫ ਤੇ ਸਿਰਫ ਆਪਦੀ ਕੁਰਸੀ ਦੇ ਲਈ ਜਿਹੜਾ ਉੱਥੇ ਗਏ ਹੈਗੇ ਮੈਨੂੰ ਨਹੀਂ ਲੱਗਦਾ ਕਿ ਕੋਈ ਵੀ ਪ੍ਰੋਜੈਕਟ ਇਦਾਂ ਜਿਹੜਾ ਪੂਰਾ ਉਹ ਕਰ ਸਕਣਗੇ ਸੋ ਮੈਂ ਉਹੀ ਕਹਿਣਾ ਦੇਖੋ ਪ੍ਰੋਜੈਕਟ ਜਿਹੜੇ ਪੂਰੇ ਤਾਂ ਹੀ ਹੋ ਸਕਦੇ ਆ ਜਿਹੜੇ ਕਿਸਾਨਾਂ ਨੂੰ ਜਿਹੜਾ ਬਣਦਾ ਜਿਹੜਾ ਮੁੱਲ ਹੈ ਉਹ ਦੇਣਾ ਚਾਹੀਦਾ ਤੋਂ ਜਿੱਥੇ ਮਿਲ ਰਿਹਾ ਉੱਥੇ ਕੋਈ ਦਿੱਕਤ ਆ ਰਹੀ ਹੈ ਉੱਥੇ ਅਸੀਂ ਗੱਲ ਜਿਹੜੀ ਉਹ ਕਰਾਂ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਡਾਕਟਰ ਸੰਦੀਪ ਪਾਠਕ ਜੀ ਸਪੀਕਰ ਸਾਹਿਬ ਡਿਫਟੀ ਸਪੀਕਰ ਸਾਹਿਬ ਤੇ ਜਿਹੜੇ ਸਾਡੇ ਕੋ ਪ੍ਰਧਾਨ ਨੇ ਬੁੱਧਰਾਮ ਜੀ ਸਾਰੇ ਸਾਡੇ ਐਮਐਲਏ ਸਾਹਿਬਾਨ ਐਮਪੀ ਸਹਿਬਾਨ ਸਾਰੇ ਜਿਹੜੇ ਮੀਟਿੰਗ ਦੇ ਵਿੱਚ ਮੌਜੂਦ ਰਹੇ ਤੇ ਜਿਵੇਂ ਤੁਹਾਨੂੰ ਪਤਾ ਹੈ ਕਿ ਜਿਹੜੀ ਲੋਕਾਂ ਦੀ ਜਿਹੜੀ ਇਹ ਸਰਕਾਰ ਹੈ ਤੇ ਸਾਰੇ ਅਸੀਂ ਜਿੰਨੇ ਨਮਾਇंदे ਆ ਵਿੱਚ ਸਾਡੇ ਮੁੱਖ ਮੰਤਰੀ ਸਾਹਿਬ ਸਾਰੇ ਆਮ ਲੋਕਾਂ ਦੇ ਵਿੱਚੋਂ ਜਿਹੜੇ ਨਿਕਲ ਕੇ ਆ ਉਹ ਆਏ ਆ ਤੇ ਲੋਕਾਂ ਦੀਆਂ ਕੀ ਸਮੱਸਿਆਵਾਂ ਨੇ ਇਹ ਸਾਨੂੰ ਸਰਕਾਰ ਬਣ ਤੋਂ ਪਹਿਲਾਂ ਵੀ ਪਤਾ ਸੀ ਤੇ ਅੱਜ ਵੀ ਸਾਡੀ ਸਰਕਾਰ ਹੈ ਜਿਹੜੀ ਉਹਨਾਂ ਦਾ ਜਿਹੜੀ ਕੰਮ ਹੈ ਉਹ ਕਰ ਰਹੀ ਹੈ ਸੋ ਮੇਨ ਜਿਹੜਾ ਮੀਟਿੰਗ ਦਾ ਅਜੰਡਾ ਹੈ ਸੀ ਕਿ ਜਿਹੜੇ ਡਿਵੈਲਪਮੈਂਟ ਦੇ ਕੰਮ ਵੱਖ-ਵੱਖ ਜਿਹੜੇ ਪਿੰਡਾਂ ਦੇ ਵਿੱਚ ਚੱਲ ਰਹੇ ਆ ਸਾਰੇ ਐਮਐਲਏ ਸਹਿਬਾਨਾਂ ਦੇ ਹਲਕਿਆਂ ਦੇ ਵਿੱਚ ਉਹਨਾਂ ਨੂੰ ਰਿਵਿਊ ਕੀਤਾ ਗਿਆ ਕਿੱਥੇ ਐਡਮਿਨਿਸਟ੍ਰੇਸ਼ਨ ਵੱਲੋਂ ਕਿਤੇ ਕੋਈ ਦਿੱਕਤ ਹੈ ਕਿੱਥੇ ਕੋਈ ਪੈਸਿਆਂ ਦੀ ਦਿੱਕਤ ਹੈ ਕਿਹੜੇ ਲੈਵਲ ਤੇ ਉਹਨਾਂ ਸਾਰੀਆਂ ਚੀਜ਼ਾਂ ਨੂੰ ਲੈ ਕੇ ਜਿਹੜੀ ਡਿਸਕਸ਼ਨ ਹੈ ਕੀਤੀ ਗਈ ਹੈ ਤੋਂ ਉਸ ਤੋਂ ਇਲਾਵਾ ਕਿਉਂਕਿ ਜਿਹੜਾ ਇੱਕ ਪ੍ਰੋਗਰਾਮ ਚਲਵਾਇਆ ਸੀਗਾ ਸਰਕਾਰ ਨੇ ਕਿ ਸਰਕਾਰ ਤੁਹਾਡੇ ਦਰ ਉਹਦੇ ਵਿੱਚ ਤੁਸੀਂ ਦੇਖਿਆ ਹੋਣਾ ਕਿ ਜਗ੍ਹਾ-ਜਗ੍ਹਾ ਤੇ ਵਿੱਚ ਡੀਸੀ ਸਹਿਬਾਨ ਸਾਡੇ ਅਫਸਰ ਸਹਿਬਾਨ ਸਾਰੇ ਪਿੰਡਾਂ 'ਚ ਜਾ ਕੇ ਮਤਲਬ ਕਿ ਇੱਕ ਟੇਬਲ ਲਾ ਕੇ ਸਾਰੇ ਪਿੰਡਾਂ ਦੀਆਂ ਜਿਹੜੀਆਂ ਸਮੱਸਿਆਵਾਂ ਹੁੰਦੀਆਂ ਸੀਗੀਆਂ ਆਮ ਲੋਕਾਂ ਦੀਆਂ ਉਹਨਾਂ ਦਾ ਹੱਲ ਹੈ ਜਿਹੜਾ ਉਹ ਕੀਤਾ ਜਾਂਦਾ ਸੀ ਹੁਣ ਉਸੇ ਤਰ੍ਹਾਂ ਸਰਕਾਰ ਦਾ ਇੱਕ ਜਿਹੜਾ ਇੱਕ ਨਵਾਂ ਪ੍ਰੋਗਰਾਮ ਕਿ ਤੁਹਾਡਾ ਐਮਐਲਏ ਤੁਹਾਡੇ ਧਰ ਜਿਹੜਾ ਇੱਕ ਪ੍ਰੋਗਰਾਮ ਜਿਹੜਾ ਸ਼ੁਰੂ ਕਰਨ ਜਾ ਰਹੇ ਆ ਕਿ ਜਿੰਨੇ ਲੋਕਾਂ ਦੇ ਨਮਾਇंदे ਐ ਐਮਐਲਏ ਸਹਿਬਾਨ ਲੋਕਾਂ ਚ ਜਾ ਕੇ ਪਿੰਡ ਪਿੰਡ ਜਾ ਕੇ ਉਹਨਾਂ ਦੀਆਂ ਜਿਹੜੀਆਂ ਸਮੱਸਿਆਵਾਂ ਸੁਣਨਗੇ ਤੇ ਉਹਨਾਂ ਦਾ ਜਿਹੜਾ ਹੱਲ ਹੈ ਉਹ ਕੀਤਾ ਜਾਊਗਾ ਮੈਂ ਦੇਖੋ ਕਹਿਣ ਦਾ ਭਾਵ ਇਹੀ ਹੈ ਕਿਉਂਕਿ ਲੋਕਾਂ ਨੇ ਚੁਣ ਕੇ ਸਾਨੂੰ ਇੱਥੇ ਤੱਕ ਭੇਜਿਆ ਬਹੁਤ ਲੋਕਾਂ ਨੂੰ ਉਮੀਦਾਂ ਨੇ ਤੇ ਲੋਕਾਂ ਦੀਆਂ ਜਿਹੜੀਆਂ ਉਮੀਦਾਂ ਨੇ ਸਮੱਸਿਆਵਾਂ ਹਨ ਲੋਕਾਂ ਦੇ ਵਿੱਚ ਜਾ ਕੇ ਜਿਹੜੀਆਂ ਪਤਾ ਚੱਲ ਸਕਦੀਆਂ ਨੇ ਸੋ ਲੋਕਾਂ ਤੋਂ ਨਿਕਲ ਕੇ ਆਇਆ ਤੇ ਉਹਨਾਂ ਦੇ ਵਿੱਚ ਰਹਿ ਕੇ ਸਮੱਸਿਆਵਾਂ ਦਾ ਹੱਲ ਕਰਨਾ ਹੈ ਇਹੀ ਮੁੱਖ ਮੰਤਰੀ ਸਾਹਿਬ ਨੇ ਹਦੇਸ਼ ਵੀ ਦਿੱਤੀਆ ਤੇ ਇਹ ਜਿਹੜਾ ਡਿਸਕਸ਼ਨ ਹੈ ਉਹ ਵੀ ਜਿਹੜੀ ਹੈ ਉਹ ਹੀ ਹੈ ਵੀ ਜੀ ਪੰਚਾਇਤੀ ਇਲੈਕਸ਼ਨਾਂ ਦੇ ਉੱਤੇ ਵੀ ਤੇ ਚਰਚਾ ਹੋਈ ਹੈ ਵੀ ਕਦੋਂ ਕਦੋਂ ਕਰੀਏ ਦੇਖੋ ਸਾਰੀਆਂ ਇਲੈਕਸ਼ਨਾਂ ਆਉਣ ਵਾਲੇ ਸਮੇਂ 'ਚ ਹੋਣੀਆਂ ਹੈ ਪੰਚਾਇਤੀ ਵੀ ਹੋਣੀਆਂ ਹੈ ਕਾਰਪੋਰੇਸ਼ਨ ਵੀ ਹੋਣੀ ਹੈ ਬਲਾਕ ਸਮਤੀ ਵੀ ਹੋਣੀ ਹੈ ਜਿਲ੍ਹਾ ਪ੍ਰੀਸ਼ਦ ਦੀਆਂ ਵੀ ਹੋਣੀ ਹੈ ਤੇ ਉਹਨਾਂ ਲਈ ਤਾਂ ਚਲੋ ਜਿਹੜੇ ਸਾਡੇ ਲੀਡਰ ਹੈ ਸਾਡੀ ਸਰਕਾਰ ਹੈ ਹਮੇਸ਼ਾ ਜਿਹੜੀ ਤਿਆਰ ਹੈ ਪਰ ਉਹਦੇ ਲਈ ਹਜੇ ਕਦੋਂ ਹੋਣੀ ਹੈ ਇਹਦੇ ਬਾਰੇ ਕੋਈ ਜੀ ਡਿਸਕਸ਼ਨ ਆ ਹੋਣੀ ਕੀਤੀ ਨਹੀਂ ਕਿ ਸਿੰਬਲ ਤੇ ਨਹੀਂ ਲੜेंगी ਪਾਰਟੀ ਪੰਚਾਇਤੀ ਚੋਣਾਂ ਕੇ ਬਾਬਤ ਕੋਈ ਚਰਚਾ ਹੋਈ ਹੈ ਕੋਈ ਫੈਸਲਾ ਹੋਇਆ ਨਹੀਂ ਮੈਂ ਕਹੀ ਜਾਣਾ ਜੀ ਚੋਣਾਂ ਬਾਰੇ ਹਜੇ ਡਿਸਕਸ਼ਨ ਜਿਹੜੀ ਹੈ ਕੋਈ ਨਹੀਂ ਹੋਈ ਬਾਕੀ ਆਉਣ ਵਾਲੇ ਦਿਨਾਂ ਵਿੱਚ ਕਿਉਂਕਿ ਇਲੈਕਸ਼ਨਾਂ ਜਿਹੜੀਆਂ ਨੇ ਉਹ ਹੋਣੀਆਂ ਨੇ ਡਿਸਕਸ਼ਨ ਜਿਹੜੀ ਤੇ ਜ਼ਰੂਰ ਜਿਹੜੀ ਆਊਗੀ ਤੇ ਆਮ ਆਦੀ ਪਾਰਟੀ ਜਿਹੜੀ ਮਜ਼ਬੂਤੀ ਨਾਲ ਜਿਹੜੀਆਂ ਸਾਰੇ ਇਲੈਕਸ਼ਨ ਲੜੂ ਚੋਣਾਂ ਦੇ ਉੱਤੇ ਕੋਈ ਗੱਲਬਾਤ ਹੋਈ ਵੀ ਕੈਂਡੀਡੇਟ ਕਿਹੜੇ ਨੂੰ ਕਿ ਉਹਨਾਂ ਬਾਰੇ ਨਹੀਂ ਹਜੇ ਕੋਈ ਕੈਂਡੀਡੇਟ ਦੀ ਜਿਹੜੀ ਗੱਲ ਨਹੀਂ ਹੋਈ ਪਰ ਇਹ ਹੈ ਵੀ ਜਦੋਂ ਡਵੈਲਪਮੈਂਟ ਦੀ ਗੱਲ ਹੁੰਦੀ ਆ ਤਾਂ ਉਹ ਚਾਰੇ ਹਲਕਿਆਂ 'ਚ ਵੀ ਕਿਉਂਕਿ ਮੇਰਾ ਤਾਂ ਆਪਣਾ ਹਲਕਾ ਸਾਰੇ ਕਿ ਉਹ ਚੱਲ ਰਿਹਾ ਤੇ ਤੇਜ਼ੀ ਨਾਲ ਚੱਲ ਰਿਹਾ ਸਾਨੂੰ ਵੀ ਇਹ ਹੈ ਵੀ ਕੋਰਡ ਲੱਗਣ ਤੋਂ ਪਹਿਲਾਂ ਪਹਿਲਾਂ ਜਿਹੜੇ ਡਵੈਲਪਮੈਂਟ ਦੇ ਕੰਮ ਨੇ ਜਿਹੜੇ ਵੱਧ ਤੋਂ ਵੱਧ ਜਿਹੜੇ ਆ ਉਹ ਕਰਵਾਏ ਜਾਣ ਤੇ ਬਾਕੀ ਮੈਂ ਤੁਹਾਨੂੰ ਇਹ ਬੜੇ ਵਿਸ਼ਵਾਸ ਨਾਲ ਕਹਿਣਾ ਕਿਉਂਕਿ ਜਲੰਧਰ ਦੇ ਵਿੱਚ ਵੀ ਵੱਡੀ ਜਿਤ ਜਿਹੜੀ ਪਿਛਲੇ ਦਿਨੀ ਆਮ ਆਦਮੀ ਪਾਰਟੀ ਦੀ ਬਾਈ ਇਲੈਕਸ਼ਨ ਚ ਹੋਈ ਹੈ ਤੇ ਇਹਨਾਂ ਚਾਰੇ ਸੀਟਾਂ ਤੇ ਆਮ ਆਦਮੀ ਪਾਰਟੀ ਵੱਡੀ ਜਿਤ ਜਿਹੜੀ ਹੈ ਉਹ ਦਰਜ ਕਰੂਗੀ ਮੀ ਵੀ ਜੀ ਕੰਗਸਰ ਮੀ ਵੀ ਜੀ ਦਾ ਗਵਰਨਰ ਇਹਦਾ ਬਹੁਤ ਜ਼ਿਆਦਾ ਮੈਂ ਦੇਖੋ ਜੀ ਹੌਕੀ ਟੀਮ ਨੂੰ ਸਾਰੀ ਨੂੰ ਪਹਿਲਾਂ ਮੈਂ ਫੋਨ ਤੇ ਵੀ ਗੱਲ ਕਰ ਚੁੱਕਿਆ ਵਧਾਈ ਵੀ ਜਿਹੜੀ ਹੈ ਦੇ ਚੁੱਕਿਆ ਤੇ ਸਾਨੂੰ ਤਾਂ ਬੜੀ ਖੁਸ਼ੀ ਹੈ ਕਿ ਇਹਨੇ ਲੰਬੇ ਹਰਸੇ ਬਾਅਦ ਲਗਾਤਾਰ ਦੂਜੀ ਵਾਰੀ ਭਾਰਤੀਆਂ ਨੇ ਜਿੰਨੇ ਮੈਂ ਕਹਾਂ ਵੀ ਉਹਦੇ ਵਿੱਚ ਪੰਜਾਬੀਆਂ ਨੇ ਮੈਡਲ ਜਿਹੜੇ ਆ ਉਹ ਦਿੱਤੇ ਜਿੱਤੇ ਆ ਤੇ ਬਾ ਕਮਾਲ ਇਹਨੇ ਪ੍ਰੈਸ਼ਰ ਚ ਚਾਹੇ ਹਰਮਨ ਹੋਵੇ ਚ ਮੰਦੀਪ ਹੋਵੇ ਸਾਰਿਆਂ ਨੇ ਜਿਹੜੀ ਖੇਡ ਦਾ ਜਿਹੜਾ ਮਜਾਰਾ ਕੀਤਾ ਉਹ ਬਾਕੀ ਤਾਰੀਫ ਕਰਨ ਵਾਲਾ ਹੈਗਾ ਤੇ ਹੁਣ ਬੜੀ ਜਲਦੀ ਸੀਐਮ ਸਾਹਿਬ ਨੇ ਜਿਹੜਾ ਪ੍ਰੋਗਰਾਮ ਜਿਹੜਾ ਉਹ ਰੱਖਣਾ ਹੈਗਾ ਸਾਰਿਆਂ ਨੂੰ ਬੁਲਾਉਣਾ ਉਹਨਾਂ ਦੀ ਹੌਸਲਾ ਵਧਾਈ ਕਰਨੀ ਹੈ ਜਿਹੜੇ ਮੈਡਲ ਲੈ ਕੇ ਆਏ ਉਹਨਾਂ ਦੀ ਵੀ ਤੇ ਜਿਹੜੇ ਸਾਡੇ ਖਿਡਾਰੀਆਂ ਨੇ ਪਾਰਟਿਸਿਪੇਟ ਕੀਤਾ ਉਹਨਾਂ ਨੂੰ ਵੀ ਅਸੀਂ ਬੁਲਾਉਣਾ ਕਿਉਂਕਿ 올림픽 ਦੇ ਵਿੱਚ ਜਾਣਾ ਹੀ ਬੜੀ ਵੱਡੀ ਗੱਲ ਹੈ ਸਾਡੇ ਜਿਹੜੇ ਦਾ ਅਕਸ਼ਦੀਪ ਪਹਿਲਾ ਬਰਨਾਲੇ ਦਾ ਜਿਹੜਾ ਮੁੰਡਾ ਹੈ ਜਿਹੜਾ 올ंपੀਅਨ ਬਣਿਆਗਾ ਤੁਸੀਂ ਦੇਖੋ ਵੀ ਐਡੇ ਜ਼ਿਲ੍ਹੇ ਚੋਂ ਆਦਦਾ ਕਿਤੇ ਕੋਈ 올ंपਿਕ ਦੇ ਵਿੱਚ ਹੀ ਨਹੀਂ ਗਿਆ ਜੇ ਪਹਿਲਾ ਗਿਆ ਤਾਂ ਬਹੁਤ ਵੱਡੀ ਉਪਲਬਧੀ ਹੈ ਕਿ ਸਾਰੀ ਦੁਨੀਆ ਤੁਸੀਂ 올ंपਿਕ ਦੇ ਵਿੱਚ ਪਹੁੰਚਣਾ ਉਥੇ ਪਾਰਟਿਸਿਪੇਟ ਹੈ ਜਿਹੜਾ ਉਹ ਸੋ ਜਿਹੜੇ ਵੀ ਖਿਡਾਰੀ ਸਾਡੇ ਉਥੇ ਪਾਰਟਿਸਿਪੇਟ ਵੀ ਕਰਕੇ ਆਇਆ ਸਾਡੇ ਲਈ ਉਹਨਾਂ ਤੇ ਵੀ ਸਾਨੂੰ ਜਿਹੜਾ ਮਾਣ ਆ ਸਾਰਿਆਂ ਨੂੰ ਬੁਲਾ ਕੇ ਉਹਨਾਂ ਦੀ ਹੌਸਲਾ ਵਜਾਈ ਵੀ ਕੀਤੀ ਜਾਊਗੀ ਤੇ ਜਿਹੜਾ ਬਣਦਾ ਮਾਨ ਸਨਮਾਨ ਹੈ ਉਹ ਵੀ ਜਿਹੜਾ ਕੀਤਾ ਜਾਊਗਾ ਜੀ ਐਨਐਚਏ ਦੀਆਂ ਜਿਹੜੇ ਪ੍ਰੋਜੈਕਟ ਹੈਗੇ ਆ ਉਹਨੂੰ ਲੈ ਕੇ ਕਾਫੀ ਵਿਵਾਦ ਖੜਾ ਹੋਇਆ ਪਿਛਲੇ ਦਿਨ ਹੁਣ ਤਾਂ ਤੁਸੀਂ ਲੋਕ ਸਭਾ ਚੋਂ ਸੀਨੀਅਰ ਕੇਂਦਰ ਸਰਕਾਰ ਤੇ ਇੱਕ ਮਿੰਟ ਕੇਂਦਰ ਸਰਕਾਰ ਤੇ ਜਿਹੜੇ ਬਹੁਤ ਸਾਰੇ ਪ੍ਰੋਜੈਕਟ ਹੈਗੇ ਆ ਉਹ ਰੋਕ ਦਿੱਤੇ ਗਏ ਆ ਤੇ ਕੁਝ ਰੋਕਣ ਦੀ ਚੇਤਾਵਨੀ ਦੇ ਦਿੱਤੀ ਗਈ ਆ